ਛੇ ਬੰਦੇ ਚੱਕ ਲਏ ਜੀ, ਦੋ ਸ਼ਹੀਦ ਹੋ ਗਏ ਜੀ। ਹਜੇ ਸਾਨੂੰ ਗਿਣਤੀ ਪੱਕੀ ਨਹੀਂ।
ਦੋਸਤੋ, ਬਹੁਤ ਹੀ ਦੁਖਦਾਈ ਖਬਰ ਆਈ ਹੈ ਕਿ ਦਿੱਲੀ ਕੂਚ ਤੋਂ ਪਹਿਲਾਂ ਖਨੌਰੀ ਬਾਰਡਰ ਤੇ ਦੋ ਨੌਜਵਾਨਾਂ ਦੀ ਸ਼ਹੀਦੀ ਹੋ ਗਈ ਹੈ, ਜਿਸ ਵਿੱਚੋਂ ਇੱਕ ਨੌਜਵਾਨ ਸ਼ੁਭਕਰਨ ਸਿੰਘ, ਪਿਤਾ ਦਾ ਨਾਮ ਚਰਨਜੀਤ ਸਿੰਘ, ਪਿੰਡ ਬੱਲੋ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਵਸਨੀਕ ਹੈ। ਤੇ ਦੋਸਤੋ, ਦੁੱਖ ਦੀ ਖਬਰ ਇਹ ਹੈ ਵੀ ਇਹ ਨੌਜਵਾਨ ਤਿੰਨ ਭੈਣਾਂ ਦਾ ਇਕਲੌਤਾ ਵੀਰ ਸੀ, ਜਿਸ ਦੀ ਉਮਰ 21 ਤੋਂ 22 ਸਾਲ ਦੱਸੀ ਜਾ ਰਹੀ ਹੈ। ਤੇ ਨਾਲ ਨਾਲ ਦੋਸਤੋ, ਇਹ ਵੀ ਦੱਸ ਦਈਏ ਵੀ ਇੰਨੀ ਨੌਜਵਾਨ ਪੀੜ੍ਹੀ ਦਾ ਘਾਣ ਹੁੰਦਿਆਂ ਵੇਖ ਕੇ 117 ਲੀਡਰ ਦੇ ਮੂੰਹ 'ਚ ਘੁੰਗਣੀਆਂ ਪੈ ਗਈਆਂ ਹਨ ਤੇ ਨਾ ਹੀ ਹੁਣ ਤੱਕ ਕਿਸੇ ਡੇਰੇਦਾਰ ਸਾਧ ਨੇ ਕੋਈ ਬਿਆਨ ਦਿੱਤਾ। ਸੋ ਦੋਸਤੋ, ਇਹਨਾਂ ਮੌਕਾ ਪ੍ਰਸਤ ਲੀਡਰਾਂ ਬਾਬਿਆਂ ਦਾ ਬਾਈਕਾਟ ਕਰੋ। ਤੇ ਦੋਸਤੋ, ਵੀਡੀਓ ਵੇਖ ਕੇ ਤੁਹਾਡੇ ਮਨ 'ਚ ਕੀ ਖਿਆਲ ਚੱਲ ਰਹੇ ਨੇ, ਆਪਣਾ ਪੱਖ ਕਮੈਂਟ ਵਿੱਚ ਜ਼ਰੂਰ ਰੱਖਿਓ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਜ਼ਰੂਰ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਰੱਬ ਰਾਖਾ।